ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਦੁਆਵਾਂ ਦੇ ਤੀਰਥ ਭਾਈ ਕਨ੍ਹਈਆ ਆਸ਼ਰਮ ਤੋਂ ਮੈਂ ਗੁਰਵਿੰਦਰ ਸਿੰਘ। ਭੈਣ ਤੇ ਭਰਾ ਦਾ ਪਿਆਰ ਦਾ ਤਿਉਹਾਰ, ਰੱਖੜੀ ਦਾ ਤਿਉਹਾਰ, ਰਕਸ਼ਾ ਬੰਧਨ। ਭਾਈ ਕਨ੍ਹਈਆ ਪਰਿਵਾਰ ਇੱਕ ਐਸਾ ਪਰਿਵਾਰ ਜਿੱਥੇ ਭੈਣ ਕਿਤੋਂ ਆਈ ਏ, ਭਰਾ ਕਿਤੋਂ ਆਇਆ, ਇੱਥੇ ਆ ਕੇ ਉਹਨਾਂ ਦਾ ਪਿਆਰ ਬਣਿਆ, ਇੱਥੇ ਆ ਕੇ ਉਹ ਭੈਣ ਭਰਾ ਬਣੇ ਨੇ। ਤੇ ਬੜੀ ਹੀ ਖੁਸ਼ੀ ਨਾਲ, ਬੜੇ ਹੀ ਚਾਵਾਂ ਨਾਲ ਅੱਜ ਭਾਈ ਕਨ੍ਹਈਆ ਆਸ਼ਰਮ ਦੇ ਅੰਦਰ ਪਰਿਵਾਰ ਨੇ ਰਕਸ਼ਾ ਬੰਧਨ, ਰੱਖੜੀ ਦਾ ਤਿਉਹਾਰ ਮਨਾਇਆ ਤੇ ਉਹ ਪਿਆਰ ਵੇਖਣ ਵਾਲਾ ਸੀਗਾ। ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਤੇ ਭਾਈ ਕਨ੍ਹਈਆ ਦੇ ਪੂਰੇ ਪਰਿਵਾਰ ਵੱਲੋਂ ਰਕਸ਼ਾ ਬੰਧਨ ਦੀਆਂ, ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੁਹਾਡਾ ਸਾਰਿਆਂ ਦਾ ਪ੍ਰਮਾਤਮਾ ਭੈਣ ਭਰਾਵਾਂ ਦਾ ਇਸੇ ਤਰ੍ਹਾਂ ਪਿਆਰ ਬਣਾਈ ਰੱਖੇ ਤੇ ਇਸੇ ਤਰ੍ਹਾਂ ਹੀ ਸਾਰੀਆਂ ਭੈਣਾਂ ਆਪਦੇ ਭਰਾਵਾਂ ਨੂੰ ਰੱਖੜੀ ਬੰਨ੍ਹਦੀਆਂ ਰਹਿਣ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਸ਼ੇਅਰ ਕਰਨ ਦਾ, ਵੇਖਣ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ।